ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਦੇ ਦੋ ਅਹੁਦਿਆਂ ਦੇ ਕੇਂਦਰੀ ਮੰਤਰੀ Ravneet Bittu Ravneet Bittu ਨੇ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਸਿਰਫ ਇੱਕ ਮਹੀਨਾ ਜੁਆਇਨ ਕੀਤੀ ਸੀ, ਜਾਂ ਕਹਿ ਸਕਦੇ ਹਾਂ ਸ਼ਾਮਲ ਹੋਏ ਸੀ ਭਾਰਤੀ ਜਨਤਾ ਪਾਰਟੀ ਦੇ ਵਿੱਚ। ਖਾਸਮ ਖਾਸ ਸੀ ਕਾਂਗਰਸ ਪਾਰਟੀ ਦੇ, ਕਿਉਂਕਿ ਉਹਨਾਂ ਦੇ ਦਾਦਾ ਜੀ ਮੁੱਖ ਮੰਤਰੀ ਰਹਿ ਚੁੱਕੇ ਨੇ ਪੰਜਾਬ ਦੇ। ਦੱਸ ਦਈਏ ਕਿ ਜਿਵੇਂ ਹੀ ਲੋਕ ਸਭਾ ਦੀ ਚੋਣ ਹਾਰੀ, Ravneet Bittu ਨੇ ਆਪਣੇ ਦੋਸਤ ਅਤੇ ਪਾਰਟੀ ਪ੍ਰਧਾਨ ਰਾਜਾ ਵੜਿੰਗ ਦੇ ਕੋਲੋਂ ਜਿਵੇਂ ਹੀ ਸੱਤਾ ਦੇ ਵਿੱਚ ਆਈ ਐਨਡੀਏ ਦੇ ਤਹਿਤ ਭਾਰਤੀ ਜਨਤਾ ਪਾਰਟੀ ਦੀ ਸਰਕਾਰ, ਦੋ ਅਹੁਦਿਆਂ ਦੇ ਨਾਲ ਨਿਵਾਜ ਕੇ ਕੇਂਦਰੀ ਮੰਤਰੀ ਬਣਾ ਦਿੱਤਾ ਅਤੇ ਹੁਣ ਰਾਜ ਸਭਾ ਦੇ ਮੈਂਬਰ ਵੀ ਬਣ ਚੁੱਕੇ ਨੇ Ravneet Bittu Rajasthan ਤੋਂ। ਲੇਕਿਨ ਦੂਜੇ ਪਾਸੇ Rahul Gandhi ਦੇ ਬਿਆਨਾਂ ਨੂੰ ਲੈ ਕੇ ਉਸ ਨੂੰ ਤੋੜਿਆ ਤੇ ਮਰੋੜਿਆ ਜਾ ਰਿਹਾ ਹੈ, ਕਿਉਂਕਿ Rahul Gandhi ਇਹਨਾਂ ਦਿਨਾਂ ਦੇ ਵਿੱਚ ਅਮਰੀਕਾ ਦੇ ਦੌਰੇ ਤੇ ਨੇ, ਜਿੱਥੇ ਉਹਨਾਂ ਨੂੰ ਕਿਹਾ ਕਿ ਸਿੱਖਾਂ ਨੂੰ ਪੱਗ ਬੰਨ੍ਹਣ ਦੀ ਆਜ਼ਾਦੀ ਨਹੀਂ ਹੈ, ਕਕਾਰ ਪਾਉਣ ਦੀ ਆਜ਼ਾਦੀ ਨਹੀਂ ਹੈ, ਕੜਾ ਪਾਉਣ ਦੀ ਆਜ਼ਾਦੀ ਨਹੀਂ ਹੈ, ਸ੍ਰੀ ਗੁਰਦੁਆਰਾ ਸਾਹਿਬ ਜਾਣ ਦੀ ਆਜ਼ਾਦੀ ਨਹੀਂ ਹੈ। ਉਹਨਾਂ ਨੇ ਕੱਲਿਆ ਸਿੱਖ ਧਰਮ ਨੂੰ ਖਤਰਾ ਨਹੀਂ ਕਿਹਾ, ਉਹਨਾਂ ਨੇ ਕਿਹਾ ਖਤਰਾ ਹਿੰਦੂ ਧਰਮ ਅਤੇ ਜੈਨ ਧਰਮ ਅਤੇ ਬੁੱਧ ਧਰਮ ਵਾਸਤੇ ਵੀ ਬਣਿਆ ਹੋਇਆ ਹੈ। ਯਾਨੀ ਕਿ ਹਰਿਆਣਾ ਦੇ ਵੀ ਲੋਕ ਉੱਥੇ ਸੀ, ਮਹਾਰਾਸ਼ਟਰ ਦੇ ਵੀ ਲੋਕ ਉੱਥੇ ਸੀ, ਉੱਤਰਾਖੰਡ ਦੇ ਵੀ ਲੋਕ ਉੱਥੇ ਸੀ ਅਤੇ ਕੇਰਲਾ ਅਤੇ ਤਾਮਿਲਨਾਡੂ ਦੇ ਵੀ ਲੋਕ ਉੱਥੇ ਸੀ। ਉਹਨੇ ਸਾਰੇ ਹੀ ਜਾਤੀਆਂ ਦਾ ਅਤੇ ਸਾਰੇ ਹੀ ਧਰਮਾਂ ਨੂੰ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਅਤੇ ਆਰਐਸਐਸ ਵੱਲੋਂ ਇਹਨਾਂ ਧਰਮਾਂ ਨੂੰ ਢਾਹ ਲਾਈ ਜਾਵੇਗੀ, ਲਾ ਕਿ ਇਹਨਾਂ ਧਰਮਾਂ ਨੂੰ ਲਿਬਰਟੀ, ਆਜ਼ਾਦੀ, ਫਰੀਡਮ ਨਹੀਂ ਮਿਲੇਗੀ। ਵੈਸੇ ਤੇ ਇੰਡੀਆ ਜਿਹੜੀ ਹੈ, ਜੇ ਆਰਟੀਕਲ ਛੱਬੀ ਦੇਖੀਏ ਤਾਂ ਫ੍ਰੀ ਸੈਕੂਲਰ ਕੰਟਰੀ ਹੈ, ਕੋਈ ਵੀ ਕਿਸੇ ਧਰਮ ਨੂੰ ਛੱਡ ਸਕਦਾ ਹੈ, ਕੋਈ ਵੀ ਕਿਸੇ ਧਰਮ ਨੂੰ ਅਪਣਾ ਸਕਦਾ ਹੈ। ਇਸ ਨੂੰ ਲੈ ਕੇ ਬੜਾ ਬਵਾਲ ਮਚਿਆ ਹੋਇਆ ਹੈ। ਲੇਕਿਨ Ravneet Bittu ਨੇ ਕਿਹਾ ਹੈ ਕਿ Rahul Gandhi ਨੰਬਰ ਇੱਕ ਦਾ ਅੱਤਵਾਦੀ ਹੈ। ਉਹਨਾਂ ਨੇ ਕਿਹਾ ਕਿ ਅੱਤਵਾਦ ਦਾ ਸ਼ੁਰੂਆਤ ਕਾਂਗਰਸ ਪਾਰਟੀ ਨੇ ਕੀਤਾ ਹੈ ਪੂਰੇ ਭਾਰਤ ਦੇ ਵਿੱਚ, ਇੱਕ ਨੰਬਰ ਦਾ ਅੱਤਵਾਦੀ ਹੈ, ਪਹਿਲ ਦੇ ਆਧਾਰ ਤੇ ਇਹਨੂੰ ਗੋਲੀ ਮਾਰਨੀ ਚਾਹੀਦੀ ਹੈ। ਇਸ ਤਰ੍ਹਾਂ ਦੀ ਬੜੀ ਭੱਦੀ ਅਤੇ ਵਿਵਾਦਤ ਬਿਆਨਬਾਜ਼ੀ ਕੀਤੀ ਹੈ Ravneet Bittu ਨੇ। ਇਹ ਜਿੰਨੇ ਵੀ ਰਾਜਨੀਤਿਕ ਪਰਸਨ ਨੇ, ਚਾਹੇ ਮੰਤਰੀ ਨੇ, ਵਿਧਾਇਕ ਨੇ ਜਾਂ ਮੈਂਬਰ ਨੇ, ਇਹ ਜਦੋਂ ਬੋਲਦੇ ਨੇ ਆਪ ਦਾ ਆਪਾ ਖੋ ਬੈਠਦੇ ਨੇ, ਹੋਸ਼ ਹਵਾਸ਼ ਵਿੱਚ ਨਹੀਂ ਬੋਲਦੇ। Rahul Gandhi Bharat ਦੇ ਲੋਕਪ੍ਰਿਆ ਜਿਹੜਾ ਨੇਤਾ ਬਣ ਚੁੱਕੇ ਨੇ, ਵਿਰੋਧੀ ਵਿਰੋਧੀ ਧਿਰ ਦੇ ਨੇਤਾ ਮਜ਼ਬੂਤ ਬਣ ਕੇ ਆਏ ਨੇ। ਕਹਿੰਦਾ ਵੀ ਵਿਰੋਧੀ ਧਿਰ ਦਾ ਨੇਤਾ ਐਵੇਂ ਬਣ ਗਿਆ ਭਾਈ, ਉਹਨਾਂ ਨੂੰ ਜਿਹੜਾ ਨਾ ਰੇਸ਼ੋ, ਜਿਹੜਾ ਅੰਕੜਾ ਉਹਨਾਂ ਨੇ ਪਾਰ ਕੀਤਾ ਹੈ Ravneet Bittu ਜੀ, ਤਾਂ ਹੀ ਜਿਹੜਾ ਉਹ ਬਣੇ ਨੇ ਐਜ਼ ਏ ਵਿਰੋਧੀ ਧਿਰ ਦੇ ਨੇਤਾ ਅਤੇ ਕਾਂਗਰਸ ਪਾਰਟੀ ਦੇ ਸਾਬਕਾ ਪ੍ਰਧਾਨ ਵੀ ਨੇ ਅਤੇ ਸੀਐਮ ਪ੍ਰਧਾਨ ਮੰਤਰੀ ਦਾ ਚਿਹਰਾ ਵੀ ਨੇ। ਲੇਕਿਨ Ravneet Bittu ਦੇ ਬਿਆਨ ਨੇ ਇੱਕ ਵਾਰ ਫਿਰ ਪੂਰੇ ਭਾਰਤ ਦੀ ਸਿਆਸਤ ਦੇ ਵਿੱਚ ਹਲਚਲ ਮਚਾ ਦਿੱਤੀ ਹੈ ਕਿ ਜਿਸ Rahul Gandhi ਦੀ ਲੋਕਪ੍ਰਿਯਤਾ ਦਿਨ ਬਰ ਦਿਨ ਵੱਧਦੀ ਜਾਂਦੀ ਹੈ, ਫੈਨ ਫੋਲੋਇੰਗ ਵੀ ਵੱਧਦੀ ਜਾਂਦੀ ਹੈ, ਉਸ ਨੂੰ ਇੱਕ ਨੰਬਰ ਦਾ ਅੱਤਵਾਦੀ ਕਹਿ ਦਿੱਤਾ ਹੈ, ਇੱਕ ਨੰਬਰ ਦਾ ਟੈਰਰਿਸਟ ਕਹਿ ਦਿੱਤਾ ਹੈ ਅਤੇ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ, ਇਹਨੂੰ ਗੋਲੀ ਮਾਰਨੀ ਚਾਹੀਦੀ ਹੈ। ਇਸ ਤਰ੍ਹਾਂ ਦੀ ਭੱਦੀ ਸ਼ਬਦਾਵਲੀ ਇੱਕ ਕੇਂਦਰੀ ਮੰਤਰੀ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਦਾ ਹੋਵੇ ਤੇ ਭਾਵੇਂ ਕਾਂਗਰਸ ਪਾਰਟੀ ਦਾ ਹੋਵੇ, ਲੇਕਿਨ ਕਿਸੇ ਦੇ ਪ੍ਰਤੀ ਅਜਿਹੀ ਨਹੀਂ ਕਰਨੀ ਚਾਹੀਦੀ। ਉਹਨਾਂ ਨੂੰ ਕਹਿ ਸਕਦੇ ਹੋ ਕਿ ਭਾਈ, ਤੁਸੀਂ ਆਪਣੇ ਸ਼ਬਦ ਵਾਪਸ ਲੈ ਲਓ, ਪੰਜਾਬ ਅਤੇ ਭਾਰਤ ਦੇ ਵਿੱਚ ਮਾਹੌਲ ਸਹੀ ਚੱਲ ਰਿਹਾ ਹੈ, ਸਿੱਖਾਂ ਨੂੰ ਖਤਰਾ ਨਹੀਂ ਹੈ, ਕਿਸੇ ਧਰਮ ਨੂੰ ਖਤਰਾ ਨਹੀਂ ਹੈ। ਭਾਰਤ ਇੱਕ ਸੈਕੂਲਰ ਕੰਟਰੀ ਹੈ ਅਤੇ ਸੈਕੂਲਰ ਕੰਟਰੀ ਦਾ ਅਸੀਂ ਸਨਮਾਨ ਕਰਦੇ ਹਾਂ। ਧਰਮ ਚਾਹੇ ਕੋਈ ਵੀ ਹੈ, ਉਹ ਮਾੜਾ ਨਹੀਂ ਹੈ, ਕਿਸੇ ਵੀ ਤਰ੍ਹਾਂ ਦੇ ਧਰਮ ਤੇ ਟਿੱਪਣੀ ਨਹੀਂ ਕੀਤੀ ਜਾ ਸਕਦੀ। ਲੇਕਿਨ ਇੱਕ ਨੰਬਰ ਦਾ ਅੱਤਵਾਦੀ ਕਹਿ ਦਿੱਤਾ ਹੈ Ravneet Bittu ਨੇ, ਭਾਰਤੀ ਜਨਤਾ ਪਾਰਟੀ ਦੇ ਕੇਂਦਰੀ ਮੰਤਰੀ ਨੇ ਅਤੇ ਰਾਜ ਸਭਾ ਦੇ ਮੈਂਬਰ ਨੇ Rahul Gandhi ਨੇ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ Rahul Gandhi ਤੇ ਸੋਨੀਆ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਦੇ ਸੋਹਲੇ ਗਾਉਂਦਾ ਸੀ। ਯਾਨੀ ਕਿ ਲਗਭਗ ਜਿਹੜੀ ਸ਼ੁਰੂਆਤ ਹੋਈ ਹੈ Ravneet Bittu ਦੀ, ਉਹ ਕਾਂਗਰਸ ਤੋਂ ਹੋਈ ਹੈ। ਜੇ ਭਾਈ ਇਹ ਪਹਿਲਾਂ ਹੀ ਅੱਤਵਾਦੀ ਸੀ ਤੇ ਪਹਿਲਾਂ ਫਿਰ ਕਾਂਗਰਸ ਪਾਰਟੀ ਦੇ ਵਿੱਚ ਤੁਸੀਂ ਕੀ ਕਰ ਰਹੇ ਸੀ? ਤੁਹਾਡਾ ਦਾਦਾ ਵੀ ਮੁੱਖ ਮੰਤਰੀ ਸੀ, ਤੁਸੀਂ ਵੀ ਕੇਂਦਰੀ, ਤੁਸੀਂ ਵੀ ਤਿੰਨ ਵਾਰ ਜਿਹੜੇ ਐਮਪੀ ਰਹਿ ਚੁੱਕੇ ਹੋ ਹਲਕਾ ਲੁਧਿਆਣੇ ਲੁਧਿਆਣੇ ਤੋਂ ਕਾਂਗਰਸ ਪਾਰਟੀ ਵੱਲੋਂ, ਲੇਕਿਨ ਤੁਸੀਂ ਵੀ ਤਾਂ ਅੱਤਵਾਦੀਆਂ ਦੀ ਪਾਰਟੀ ਦੇ ਵਿੱਚ ਕੰਮ ਕੀਤਾ ਹੈ, ਤੁਹਾਡੇ ਤੇ ਵੀ ਸਜ਼ਾ ਦਾ ਹੁਕਮ ਹੋਣਾ ਚਾਹੀਦਾ ਹੈ। ਧੰਨਵਾਦ।